ਇੱਥੋਂ ਆਪਣੇ ਕਚਹਿਰੀਆਂ ਕੋਲ ਆਉਣਾ ਸੀ ਕੰਮ ਹੀ ਸਾਨੂੰ, ਉੱਥੇ ਦਵਾਈ ਲੈਣ ਆਉਣਾ ਇਹਨੇ ਮੇਰੇ ਕੋਲ। ਹਰੀਕਾ ਤੋਂ ਮੇਰੀ ਗੱਲ ਹੋਈ ਹੈ ਫੋਨ ਤੇ, ਮੈਂ ਕਹਿੰਦੀ ਮੈਂ ਬੱਸੇ ਬਹਿ ਗਈ ਆ। ਮੁੜ ਕੇ ਸਰਹਾਲੀ ਵੀ ਆ ਕੇ ਕਹਿੰਦੀ ਬੱਸ ਸਰਹਾਲੀ ਰੁਕੀ ਹੈ, ਫਿਰ ਵੀ ਗੱਲ ਕੀਤੀ ਆ ਵੀ ਮੈਂ ਸਰਹਾਲੀ ਆ ਗਈ ਹਾਂ। ਫਿਰ ਨੌਸ਼ਹਿਰੇ ਆ ਕੇ ਵੀ ਰੁਕੀ ਆ ਤੇ ਮੈਂ ਕਿਹਾ ਵੀ ਮੈਂ ਕਚਹਿਰੀ ਵਾਹ ਚਿਰ ਦਾ ਖਲੋਤਾ, ਆਈ ਨਹੀਂ ਤੂੰ ਅਜੇ।
ਬੰਦੇ ਜਿਹਨਾਂ ਡੈਥ ਹੋਈ ਹੈ?
ਇਹ ਇੱਕ ਹਰਪ੍ਰੀਤ ਸਿੰਘ ਸੀ ਤੇ ਇੱਕ ਨਾਲ ਮਾਤਾ ਸੀ, ਕੋਈ ਹੱਥ ਦੇ ਕੇ ਟੂਲ ਤੋਂ ਬੈਠੀ ਸੀ ਉਹਨੂੰ, ਤੇ ਟੂਲ ਚੜ੍ਹ ਉੱਥੋਂ ਪੁਲ ਚੜ੍ਹਦੇ ਨਾਲ ਹੀ ਡੈਥ ਹੋ ਗਈ ਉੱਥੇ ਉਹਨਾਂ ਦੀ, ਐਕਸੀਡੈਂਟ ਹੋ ਗਿਆ।
ਕਹਿੰਦੇ ਨੇ ਕਿ ਜਦੋਂ ਮੌਤ ਆਈ ਹੋਵੇ ਤਾਂ ਬੰਦਾ ਖੁਦ ਉਸ ਰਾਹ ਵੱਲ ਤੁਰ ਪੈਂਦਾ ਹੈ। ਅਜਿਹਾ ਹੀ ਕੁਝ ਹੋਇਆ ਇਸ ਮਾਮਲੇ ਦੇ ਵਿੱਚ, ਜਿੱਥੇ amritsar ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਹਾਦਸਾ ਵਾਪਰਿਆ, ਜਿੱਥੇ ਇੱਕ ਮਹਿਲਾ ਤੇ 19 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ। ਸੋ ਦੱਸ ਦਿੰਦੇ ਹਾਂ ਕਿ ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਨੂੰ ਫੇਟ ਮਾਰੀ ਗਈ ਹੈ, ਜਿਸ ਤੋਂ ਬਾਅਦ ਇੱਕ ਮਹਿਲਾ ਤੇ ਇੱਕ ਨੌਜਵਾਨ ਦੀ ਥਾਂ ਤੇ ਹੀ ਮੌਤ ਹੋ ਗਈ। ਮਰਨ ਵਾਲਿਆਂ ਦੀ ਪਹਿਚਾਣ 19 ਸਾਲਾ ਹਰਪ੍ਰੀਤ ਸਿੰਘ ਤੇ ਇੱਕ ਮਹਿਲਾ ਸੁਰਿੰਦਰ ਕੌਰ ਵਜੋਂ ਹੋਈ ਹੈ। ਸੋ ਪੂਰਾ ਮਾਮਲਾ ਕੀ ਹੈ, ਦੱਸਦੇ ਚੱਲਦੇ ਹਾਂ। ਦਰਅਸਲ ਮਰਨ ਵਾਲੀ ਮਹਿਲਾ ਸੁਰਿੰਦਰ ਕੌਰ ਬੱਸ ਦੇ ਵਿੱਚ ਆਪਣੀ ਦਵਾਈ ਦੇ ਲੈਣ ਦੇ ਲਈ ਜਾ ਰਹੀ ਸੀ। ਇਸ ਦੌਰਾਨ ਜਦੋਂ ਉਹ ਬੱਸ ਤੋਂ ਉਤਰੀ ਤਾਂ ਰਾਹ ਦੇ ਵਿੱਚ 19 ਸਾਲ ਦੇ ਲੜਕੇ ਹਰਪ੍ਰੀਤ ਸਿੰਘ ਤੋਂ ਉਸਨੇ ਲਿਫਟ ਲਈ, ਤਾਂ ਜਿਵੇਂ ਹੀ ਲਿਫਟ ਲੈ ਕੇ ਦੋਵੇਂ ਜਾ ਰਹੇ ਸਨ ਤਾਂ ਪਿੱਛੋਂ ਕਿਸੇ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਫੇਟ ਮਾਰ ਦਿੱਤੀ ਤੇ ਦੋਹਾਂ ਦੇ ਡਿੱਗਣ ਕਰਕੇ ਥਾਂ ਤੇ ਹੀ ਮੌਤ ਹੋ ਗਈ।
ਕੀ ਨਾਂ ਹੈ ਕੀ?
ਭੈਣ ਜੀ ਨਾਲ ਸ਼ਿੰਦੋ ਏ।
ਹਾਂਜੀ, ਕਿਸ ਤਰ੍ਹਾਂ ਦੀ ਕੀ ਗੱਲਬਾਤ ਹੋਈ ਹੈ?
ਜੀ ਗੱਲਬਾਤ ਇੱਥੋਂ ਆਪਣੇ ਕਚਹਿਰੀਆਂ ਕੋਲ ਆਉਣਾ ਸੀ ਕੰਮ ਹੀ ਸਾਨੂੰ, ਉੱਥੇ ਦਵਾਈ ਲੈਣ ਆਉਣਾ ਇਹਨੇ ਮੇਰੇ ਕੋਲ। ਇਹਦੇ ਰੀੜ੍ਹ ਦੀ ਹੱਡੀ ਤਾਂ ਜੋ ਪੀੜ ਜਿਹੀ ਨਿਕਲਦੀ ਸੀ ਤੇ ਇਹ ਸਵੇਰੇ ਤੁਰੀ ਉੱਥੋਂ ਪਿੰਡੋਂ ਆਪਣੇ 6 ਵਜੇ ਬੱਸ ਤੇ ਹਰੀਕਾ ਤੋਂ। ਹਰੀਕਾ ਤੋਂ ਮੇਰੀ ਗੱਲ ਹੋਈ ਹੈ ਫੋਨ ਤੇ, ਮੈਂ ਕਹਿੰਦੀ ਮੈਂ ਬੱਸੇ ਬਹਿ ਗਈ ਆ। ਮੁੜ ਕੇ ਸਰਹਾਲੀ ਵੀ ਆ ਕੇ ਕਹਿੰਦੀ ਬੱਸ ਸਰਹਾਲੀ ਰੁਕੀ ਹੈ, ਫਿਰ ਵੀ ਗੱਲ ਕੀਤੀ ਆ ਵੀ ਮੈਂ ਸਰਹਾਲੀ ਆ ਗਈ ਹਾਂ। ਫਿਰ ਨੌਸ਼ਹਿਰੇ ਆ ਕੇ ਵੀ ਰੁਕੀ ਆ ਤੇ ਮੈਂ ਕਿਹਾ ਵੀ ਮੈਂ ਕਚਹਿਰੀ ਵਾਹ ਚਿਰ ਦਾ ਖਲੋਤਾ, ਆਈ ਨਹੀਂ ਤੂੰ ਅਜੇ। ਕਹਿੰਦੀ ਬੱਸ ਖਲੋਤੀ ਹੈ ਨੌਸ਼ਹਿਰੇ। ਜਿਉਂ ਨੌਸ਼ਹਿਰੋਂ ਬੱਸਾਂ ਦੋ ਸਰਕਾਰੀ ਬੱਸਾਂ ਕਚਹਿਰੀ ਤੇਰੇ ਚੋਂ ਵੇਖੀਆਂ ਵਾ, ਲੰਘ ਗਈਆਂ ਵਾ ਤੇ ਰੁਕੀਆਂ ਨਹੀਂ। ਤੇ ਫਿਰ ਮੈਂ ਫੋਨ ਕੀਤਾ, ਜਿਉਂ ਫੋਨ ਕੀਤਾ ਤੇ ਸ਼ੇਰੋਂ ਤੋਂ ਬੰਦਿਆਂ ਨੇ ਚੁੱਕਿਆ ਫੋਨ। ਕਹਿੰਦੇ ਯਾਰ ਮੈਨੂੰ ਕਹਿੰਦੇ ਵੀ ਤੂੰ ਭਾਈ ਕੌਣ ਬੋਲਦਾ? ਮੈਂ ਕਿਹਾ ਵੀ ਮੈਂ ਬੋਲਦਾ, ਮੇਰੀ ਭੈਣ ਆਉਂਦੀ ਹੈ, ਫੋਨ ਤੇ ਉਹਦਾ ਵਾ। ਕਹਿੰਦਾ ਤੁਹਾਡੀ ਭੈਣ ਤੇ ਆਹ ਗੱਲ ਹੋ ਗਈ ਆ ਵੀ ਉਹ ਡਿੱਗ ਪਈ ਆ, ਐਕਸੀਡੈਂਟ ਹੋ ਗਿਆ। ਜੇ ਉਹਨੀ ਗੱਲ ਕੀਤੀ ਫਿਰ ਮੈਂ ਫੋਨ ਕੱਟਿਆ। ਕਹਿੰਦੇ ਭਾਅ ਛੇਤੀ ਕਿਹੜੇ ਪਿੰਡੋਂ ਆਉਣਾ? ਮੈਂ ਪਿੱਦੀਆਂ ਆਉਣਾ। ਕਹਿੰਦੇ ਛੇਤੀ ਆ ਜਾਓ, ਅਸੀਂ ਇੱਥੇ ਹੀ ਕੋਲ ਹੀ ਖਲੋਤੇ ਹਾਂ। ਮੈਂ ਚਲੋ ਠੀਕ ਹੈ, ਇੰਨੀ ਗੱਲ ਹੋਈ ਹੈ।
ਉਹ ਪਤਾ ਲੱਗਾ ਕਿ ਗੱਡੀ ਗੁੱਡੀ ਵੀ ਮਾਰ ਕੇ ਗਈ?
ਨਹੀਂ, ਉਹ ਨਹੀਂ ਪਤਾ ਲੱਗਾ ਜੀ।
ਤੇ ਇਹ ਫਿਰ ਬੱਚੇ ਨਾਲ ਕਿਸ ਤਰ੍ਹਾਂ ਕਿੱਥੋਂ ਬੈਠੇ ਹੋਏ ਫਿਰ?
ਬੱਚੇ ਟੋਲ ਪਲਾਜ਼ੇ ਤੋਂ। ਬੱਸ ਵਾਲੇ ਨੇ ਕਿਹਾ ਵੀ ਮੈਂ ਤੈਨੂੰ ਉੱਥੇ ਉਤਾਰਨਾ ਨਹੀਂ, ਕਿ ਉਹ ਨੌਸ਼ਹਿਰੇ ਤੱਕ ਤੇ ਮੇਰੀ ਗੱਲ ਹੋਈ ਆ।
ਅੱਛਾ ਜੀ।
ਤੇ ਮੈਨੂੰ ਇਹ ਪਤਾ ਵੀ ਅਸੀਂ ਜਦੋਂ ਆਉਂਦੀ ਆ ਨਾ ਸਾਡੇ ਕੋਲ, ਅਸੀਂ ਟੋਲ ਪਲਾਜ਼ੇ ਤੋਂ ਚੜਾ ਕੇ ਉਹਨੇ ਬੱਸੇ ਨੂੰ ਪਿੱਦੀ ਤੋਂ। ਹਾਂ, ਤੇ ਜਦੋਂ ਉੱਥੇ ਆਉਂਦੀ ਵੀ ਕਿਤੇ ਤੇ ਆਪ ਚੜਾ ਕੇ ਲੈ ਵੀ ਜਾਈਦਾ ਉੱਥੋਂ।
ਸਾਰੀ ਗੱਲਬਾਤ ਆ।
ਮੈਂ ਨਿਸ਼ਾਨ ਸਿੰਘ ਜੀ, ਗ੍ਰੰਥੀ ਸਿੰਘ ਆ ਮੈਂ ਵੀ, ਤੇ ਆਪਣਾ ਪਿੰਡ ਵੜਿੰਗ। ਆਪਣਾ ਮੁੰਡਾ ਹਰਪ੍ਰੀਤ ਸਿੰਘ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਗੁਰਦੁਆਰਾ ਸਾਹਿਬ। ਸਵੇਰੇ ਨਿਤਨੇਮ ਕਰਕੇ ਕੋਈ 6:30 ਵਜੇ ਉੱਥੋਂ ਨਿਕਲਿਆ ਵਾ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਚੱਲਿਆ ਸੀ ਦਰਸ਼ਨ ਮੇਲੇ ਕਰਨ ਵਾਸਤੇ, ਤੇ 7 ਵਜੇ ਚ 5 ਮਿੰਟ ਰਹਿੰਦੇ ਉੱਥੇ ਐਕਸੀਡੈਂਟ ਹੋ ਗਿਆ ਇਹਦਾ ਸਿਰੋਂ ਪੁਲ ਚੜ੍ਹਦੇ ਆਂ। ਤੇ ਅਸੀਂ ਇਹੋ ਮੰਗ ਕਰਦੇ ਹਾਂ ਵੀ ਵੱਧ ਤੋਂ ਜਿੰਨਾ ਵੀ ਹੋ ਸਕੇ ਉਹਦੀ ਕਾਰਵਾਈ ਕੀਤੀ ਜਾਵੇ, ਦੋਸ਼ੀ ਜਿਹੜੇ ਉਹ ਫੜੇ ਜਾਣ, ਵੱਧ ਤੋਂ ਵੱਧ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਕਿੰਨੇ ਬੰਦੇ ਜਿਹਨਾਂ ਡੈਥ ਹੋਈ ਹੈ?
ਇਹ ਇੱਕ ਹਰਪ੍ਰੀਤ ਸਿੰਘ ਸੀ ਤੇ ਇੱਕ ਨਾਲ ਮਾਤਾ ਸੀ, ਕੋਈ ਹੱਥ ਦੇ ਕੇ ਟੂਲ ਤੋਂ ਬੈਠੀ ਸੀ ਉਹਨੂੰ, ਤੇ ਟੂਲ ਚੜ੍ਹ ਉੱਥੋਂ ਪੁਲ ਚੜ੍ਹਦੇ ਨਾਲ ਹੀ ਡੈਥ ਹੋ ਗਈ ਉੱਥੇ ਉਹਨਾਂ ਦੀ, ਐਕਸੀਡੈਂਟ ਹੋ ਗਿਆ।
ਕੋਈ ਗੱਡੀ ਮਾਰ ਗਿਆ ਕੋਈ ਵਿੱਚ?
ਪਤਾ ਨਹੀਂ ਲੱਗਾ ਕੋਈ ਗੱਡੀ ਮਾਰ ਗਿਆ ਜਾਂ ਕੀ ਟਰਾਲੀ, ਕੋਈ ਟਰਾਲੀ ਦੱਸੀ ਜਾਂਦਾ, ਕੋਈ ਗੱਡੀ ਦੱਸੀ ਜਾਂਦਾ। ਹੁਣ ਇਹ ਤੇ ਹਰਪ੍ਰੀਤ ਦੀ ਉਮਰ ਤਕਰੀਬਨ ਹੋ ਗਈ 19 ਕੁ ਸਾਲ ਅਜੇ।
ਕਿੰਨੀ ਉਮਰ ਹੈ ਹਰਪ੍ਰੀਤ ਦੀ?
ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ ਵਿੱਚ ਇੱਕ ਸੁਰਿੰਦਰ ਕੌਰ ਆ, ਸਿੰਦੋ ਵਾਈਫ ਦਲਵੀਰ ਸਿੰਘ, ਵਾਸੀ ਬੂ ਥਾਣਾ ਹਰੀਕੇ, ਤੇ ਇੱਕ ਹਰਪ੍ਰੀਤ ਸਿੰਘ ਆ ਸਾਨੂੰ ਬੁੱਕਰ ਸਿੰਘ, ਵਾਸੀ ਬੈਂਕ ਥਾਣਾ ਚੋਹਲਾ ਸਾਹਿਬ। ਇਹ ਮੋਟਰਸਾਈਕਲ ਤੇ ਆ ਰਹੇ ਸੀ ਉਧਰੋਂ ਟੋਲ ਪਲਾਜ਼ੇ ਵੱਲੋਂ ਤੇ ਸਿਰੋਂ ਪੁਲ ਲੱਗੇ ਜਦੋਂ ਲੱਗੇ ਤੇ ਕੋਈ ਅਨਨੋਨ ਵਹੀਕਲ ਆਇਆ ਜਿਨ੍ਹਾਂ ਨੇ ਸਾਈਡ ਮਾਰੀ ਤੇ ਇਹ ਮੌਕੇ ਤੇ ਜਿਹਨਾਂ ਦੀ ਡੈਥ ਹੋ ਗਈ। ਇਹਨਾਂ ਦੇ ਖਿਲਾਫ, ਅਨਨੋਨ ਵਹੀਕਲ ਦੇ ਖਿਲਾਫ, ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਲਾਸ਼ਾਂ ਇੱਥੇ ਲਿਆਂਦੀਆਂ ਗਈਆਂ ਹਸਪਤਾਲ ਤੇ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ ਤੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਦੱਸ ਦਿੰਦੇ ਹਾਂ ਕਿ ਹਰਪ੍ਰੀਤ ਸਿੰਘ amritsar ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਤੈਨਾਤ ਹੈ ਤੇ ਉਹ ਆਪਣੀ ਡਿਊਟੀ ਵੱਲ ਹੀ ਜਾ ਰਿਹਾ ਸੀ ਜਦੋਂ ਇਹ ਦਰਦਨਾਕ ਹਾਦਸਾ ਵਾਪਰਿਆ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar ਬਾਣੀ।